ਅੱਜ ਹਸਾਉਣ ਵਾਲਾ ਉਹ ਸਾਡਾ ਪਿਆਰਾ ਭਰਾ ਸਭ ਨੂੰ ਰਵਾ ਕੇ ਤੁਰ ਗਿਆ। ਉਹਨਾਂ ਦੀਆਂ ਯਾਦਾਂ ਹਮੇਸ਼ਾ ਨਾਲ ਰਹਿਣਗੀਆਂ। ਬਚਪਨ ਦੇ ਵਿੱਚ ਜਦੋਂ ਜਵਾਨੀ ਟਾਈਮ ਦੇ ਵਿੱਚ ਉਹਨਾਂ ਦਾ ਛਣਕਾਟਾ ਦੇਖਦੇ ਹੁੰਦੇ ਸੀ, ਉਦੋਂ ਮੈਂ ਥੀਏਟਰ ਕਰਦਾ ਸੀਗਾ।
ਹਸਤਾਖਰ ਤੋਂ ਫਿਲਮੀ ਸਫ਼ਰ ਤੱਕ ਔਰ ਵੈਬ ਸੀਰੀਜ਼ ਨਗਿੰਦਰ ਗੱਖੜ ਜੀ ਸਾਡੇ ਨਾਲ ਨੇ। ਗੱਖੜ ਸਾਹਿਬ, ਭੱਲਾ ਸਾਹਿਬ ਦਾ ਸਾਰਾ ਸਫ਼ਰ ਤੁਸੀਂ ਆਪਣੇ ਅੱਖੀਂ ਵੇਖਿਆ, ਛਣਕਾਟਾ ਖਾਮੋਸ਼ ਹੋਇਆ ਜਾਂ ਸਰੀਰਕ ਰੂਪ 'ਚ ਗਿਆ ਪਰ ਯਾਦਾਂ 'ਚ ਔਰ ਹਾਸਿਆਂ 'ਚ ਨਾਲ ਰਹੂਗਾ?
ਬਹੁਤ ਪਿਆਰੀ ਸ਼ਖਸੀਅਤ ਸੀ ਭੱਲਾ ਸਾਹਿਬ, ਔਰ ਦੋ ਤਿੰਨ ਪ੍ਰੋਜੈਕਟ ਕਰਨ ਦਾ ਮੌਕਾ ਮਿਲਿਆ ਮੈਨੂੰ ਉਹਨਾਂ ਦੇ ਨਾਲ, ਔਰ ਹੱਸਦੇ ਵੀ ਸੀ, ਹਸਾਉਂਦੇ ਵੀ ਸੀ। ਅੱਜ ਹਸਾਉਣ ਵਾਲਾ ਉਹ ਸਾਡਾ ਪਿਆਰਾ ਭਰਾ ਸਭ ਨੂੰ ਰਵਾ ਕੇ ਤੁਰ ਗਿਆ। ਉਹਨਾਂ ਦੀਆਂ ਯਾਦਾਂ ਹਮੇਸ਼ਾ ਨਾਲ ਰਹਿਣਗੀਆਂ ਔਰ ਇਹ ਭੁੱਲਣ ਵਾਲੀਆਂ ਯਾਦਾਂ ਨਹੀਂ। ਅੱਜ ਤੁਸੀਂ ਦੇਖ ਹੀ ਲਿਆ ਰਸ਼ ਕਿੰਨਾ ਸੀਗਾ, ਹੈ ਨਾ? ਤੇ ਬਸ।
ਗੱਖੜ ਸਾਹਿਬ, ਕੋਈ ਪਲ ਯਾਦ ਹੈ ਕੁਛ?
ਕਿਉਂਕਿ ਯਾਦ ਤਾਂ ਆਏ ਹੋਣਗੇ ਜਦੋਂ ਕੱਲ੍ਹ ਖਬਰ ਮਿਲੀ, ਉਸ ਤੋਂ ਬਾਅਦ ਜਦੋਂ ਬੰਦੇ ਦੀ ਅੱਖ ਬੰਦ
ਹੁੰਦੀ ਹੈ ਤਾਂ ਕੋਈ ਨਾ ਕੋਈ ਪਲ ਯਾਦ ਆ ਰਿਹਾ ਹੁੰਦਾ, ਜਦੋਂ ਆਪਾਂ ਪਹਿਲੇ ਸਫ਼ਰ 'ਚ ਮਿਲੇ, ਕਦੇ ਮਿਲੇ, ਕਦੇ ਕੰਮ ਕੀਤੇ।
ਮੈਂ ਪਲ ਤਾਂ ਮੇਰੇ ਖਿਆਲ ਦੇ ਵਿੱਚ ਬਚਪਨ ਦੇ ਵਿੱਚ ਜਦੋਂ ਜਵਾਨੀ ਟਾਈਮ ਦੇ ਵਿੱਚ ਉਹਨਾਂ ਦਾ ਛਣਕਾਟਾ ਦੇਖਦੇ ਹੁੰਦੇ ਸੀ, ਉਦੋਂ ਮੈਂ ਥੀਏਟਰ ਕਰਦਾ ਸੀਗਾ, ਤਾਂ ਸ਼ਾਮ ਨੂੰ ਜਦੋਂ ਵੀ ਚੱਲਦਾ ਸੀਗਾ ਛਣਕਾਟਾ ਆਉਂਦਾ ਸੀ ਸ਼ਰਮਾ ਸਾਹਿਬ ਤੇ, ਉਦੋਂ ਅਸੀਂ ਮਤਲਬ ਇੱਕ ਸ਼ੌਂਕ ਹੁੰਦਾ ਸੀ, ਛਣਕਾਟਾ ਬਹੁਤ ਵਧੀਆ ਚੀਜ਼ ਹੈ।
ਬਹੁਤ ਸ਼ੁਕਰੀਆ। ਸਾਡੇ ਨਾਲ ਨਗਿੰਦਰ ਗੱਖੜ ਜੀ ਸੀਗੇ। ਗੱਖੜ ਸਾਹਿਬ ਹੋਰਾਂ ਦਾ ਜਿਹੜਾ ਸਫ਼ਰ ਰੰਗਮੰਚ ਤੋਂ ਸ਼ੁਰੂ ਹੋਇਆ, ਭੱਲਾ ਸਾਹਿਬ ਨਾਲ ਚਾਰ ਪੰਜ ਪ੍ਰੋਜੈਕਟ ਕੀਤੇ, ਪੰਜਾਬੀ ਦੀਆਂ ਕਈ ਹਿੱਟ ਵੈਬ ਸੀਰੀਜ਼ ਅਤੇ ਵੀਡੀਓਜ਼ ਦੇ ਵਿੱਚ ਤੁਸੀਂ ਗੱਖੜ ਸਾਹਿਬ ਨੂੰ ਵੇਖਿਆ। ਅੱਜ ਦੇ ਦਿਨ ਸ਼ਬਦ ਨਹੀਂ ਹੈਗੇ, ਕਿਉਂਕਿ ਅੱਜ ਅੰਤਿਮ ਸੰਸਕਾਰ ਹੋਇਆ, ਅੱਜ ਸਰੀਰਕ ਰੂਪ ਦੇ ਵਿੱਚ ਵਿਦਾ ਹੋ ਗਏ। ਕੱਲ੍ਹ ਜਦੋਂ ਖਬਰ ਆਈ ਸਵੇਰੇ, ਕੱਲ੍ਹ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਇਹ ਤਾਂ ਹੁੰਦਾ ਸੀ ਮਨ ਦੇ ਵਿੱਚ ਕਿ ਭੱਲਾ ਸਾਹਿਬ ਹੈਗੇ ਆ, ਭਾਵੇਂ ਉਹ ਮ੍ਰਿਤਕ ਦੇਹ ਦੇ ਰੂਪ ਦੇ ਵਿੱਚ ਹੀ ਸੀ, ਪਰ ਅੱਜ ਪਤਾ ਹੈ ਕਿ ਉਹ ਸਰੀਰਕ ਤੌਰ ਦੇ ਉੱਤੇ ਵੀ ਅੰਤਿਮ ਸੰਸਕਾਰ ਤੋਂ ਬਾਅਦ ਸਾਡੇ ਦਰਮਿਆਨ ਨਹੀਂ ਰਹੇ। ਆਪਣੇ ਕੈਮਰਾ ਸਹਿਯੋਗੀ ਸਤਨਾਮ ਦੇ ਨਾਲ ਛਣਕਾਟਿਆਂ ਦੀ ਛਣਕਾਰ ਦੇ ਅੰਤਿਮ ਸਫ਼ਰ ਤੋਂ Prince Bhardwaj, N R I T V, Mohali.